ਡੱਲੇਵਾਲ ਦੇ ਮਰਨ ਵਰਤ ਨੂੰ ਅੱਜ ਪੰਜਾਹ ਦਿਨ ਹੋ ਗਏ ਨੇ ਤੇ ਉਹਨਾਂ ਦੀ ਸਿਹਤ ਹੋਰ ਡਾਊਨ ਹੋ ਗਈ ਹੈ ਤੇ ਦੱਸ ਦਈਏ ਕਿ ਹੁਣ ਬੋਲਣ 'ਚ ਕਾਫੀ ਉਹਨਾਂ ਨੂੰ ਦਿੱਕਤ ਆ ਰਹੀ ਹੈ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਪੂਰਨ ਤੌਰ ਤੇ ਚਿੰਤਤ ਨਜ਼ਰ ਆ ਰਹੀਆਂ ਨੇ। ਜਗਜੀਤ ਸਿੰਘ ਡੱਲੇਵਾਲ ਯਾਨੀ ਕਿ ਪ੍ਰਧਾਨ ਸਾਹਿਬ ਨੂੰ ਮਰਨ ਵਰਤ ਤੇ ਬੈਠੇ ਅੱਜ ਪੰਜਾਹ ਦਿਨ ਹੋ ਗਏ ਨੇ ਤੇ ਸਿਹਤ ਉਹਨਾਂ ਦੀ ਹੋਰ ਡਾਊਨ ਹੋ ਗਈ ਹੈ। ਦੂਜੇ ਪਾਸੇ ਸਰਕਾਰ ਬੇਫਿਕਰ ਨਜ਼ਰ ਆ ਰਹੀ ਹੈ। ਹਜੇ ਤੱਕ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਕਿਸਾਨ ਅੜੇ ਹੋਏ ਨੇ ਤੇ ਦੱਸ ਦਈਏ ਕਿ ਉੱਥੇ ਹੀ ਇਹ ਦੱਸਿਆ ਜਾ ਰਿਹਾ ਹੈ ਕਿ ਡੱਲੇਵਾਲ ਦੇ ਮਰਨ ਵਰਤ ਨੂੰ ਜਿਹੜੇ ਕਿ ਪੰਜਾਹ ਦਿਨ ਹੋ ਗਏ ਨੇ, ਸਿਹਤ ਹੋਰ ਡਾਊਨ ਹੋ ਗਈ ਹੈ, ਬੋਲਣਾ ਵੀ ਉਹਨਾਂ ਦਾ ਔਖਾ ਹੋ ਗਿਆ ਹੈ। ਪੰਜਾਬ ਹਰਿਆਣਾ ਦੀ ਖਨੌਰੀ ਸਰਹੱਦ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਜਿਹੜਾ ਕਿ ਫਸਲਾਂ ਦੇ ਘੱਟੋ ਘੱਟ ਸਮਰਥਨ ਮੁੱਲ ਸਮੇਤ ਤੇਰਾਂ ਮੰਗਾਂ ਦੇ ਲਈ ਸ਼ੁਰੂ ਕੀਤਾ ਗਿਆ ਮਰਨ ਵਰਤ ਅੱਜ ਆਪਣੇ ਪੰਜਾਹਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਹੈ ਤੇ ਜਿਸ ਤੋਂ ਬਾਅਦ ਗੱਲ ਕਰੀਏ ਤਾਂ ਉੱਥੇ ਹੁਣ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ। ਉਹਨਾਂ ਨੂੰ ਬੋਲਣ 'ਚ ਵੀ ਬਹੁਤ ਮੁਸ਼ਕਿਲ ਆ ਰਹੀ ਹੈ, ਸਰੀਰ ਦਾ ਜਿਹੜਾ ਕਿ ਮਾਸ ਸੁੰਗੜ ਰਿਹਾ ਹੈ। ਦੂਜੇ ਪਾਸੇ ਅਜਿਹੀ ਸਥਿਤੀ 'ਚ ਕਿਸਾਨ ਹੁਣ ਹਰ ਪਲ ਬਹੁਤ ਜਿਹੜੇ ਕਿ ਅਹਿਮ ਮੰਨ ਰਹੇ ਨੇ ਤੇ ਇਸ ਦੇ ਨਾਲ ਹੀ ਅੱਜ ਹਰਿਆਣਾ ਦੇ ਕੈਥਲ ਜ਼ਿਲ੍ਹੇ ਤੋਂ ਕਿਸਾਨ ਦਾ ਇੱਕ ਸਮੂਹ ਜਿਹੜਾ ਕਿ ਖਨੌਰੀ ਪਹੁੰਚੇਗਾ। ਹੁਣ ਇਸ ਸੰਘਰਸ਼ ਨੂੰ ਜਿਹੜਾ ਕਿ ਤੇਜ਼ ਕਰਨ ਦੇ ਲਈ ਡੱਲੇਵਾਲ ਦਾ ਸੁਨੇਹਾ ਹਰ ਘਰ ਤੱਕ ਪਹੁੰਚਾਇਆ ਜਾਵੇਗਾ ਤੇ ਜਿਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਮਿਲ ਕੇ ਇੱਕ ਵੱਡੀ ਮੀਟਿੰਗ ਜਿਹੜੀ ਕਿ ਕੱਲ੍ਹ ਕੀਤੀ ਤੇ ਹੁਣ ਅਠਾਰਾਂ ਜਨਵ ਅਠਾਰਾਂ ਜਨਵਰੀ ਤੱਕ ਅਗਲੀ ਜਿਹੜੀ ਕਿ ਮੀਟਿੰਗ ਹੋ ਸਕਦੀ ਹੈ। ਤੇ ਉੱਥੇ ਜਗਜੀਤ ਸਿੰਘ ਡੱਲੇਵਾਲ ਦੀ ਮੈਡੀਕਲ ਰਿਪੋਰਟ ਬਾਰੇ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਸਿਹਤ ਜਿਹੜੀ ਕਿ ਹਰ ਪਲ ਵਿਗੜ ਰਹੀ ਹੈ, ਉਹਨਾਂ ਨੂੰ ਬੋਲਣ 'ਚ ਵੀ ਮੁਸ਼ਕਿਲ ਆ ਰਹੀ ਹੈ। ਹਾਲਾਂਕਿ ਡੱਲੇਵਾਲ ਨੇ ਸਪਸ਼ਟ ਕਰ ਦਿੱਤਾ ਹੈ ਕਿ ਜਦੋਂ ਤੱਕ ਕੇਂਦਰ ਸਰਕਾਰ ਉਹਨਾਂ ਦੇ ਨਾਲ ਗੱਲ ਨਹੀਂ ਕਰਦੀ, ਉਦੋਂ ਤੱਕ ਉਹ ਡਾਕਟਰੀ ਸਹੂਲਤ ਨਹੀਂ ਲੈਣਗੇ। ਹਾਲਾਂਕਿ ਪੰਜਾਬ ਸਰਕਾਰ ਨੇ ਸਾਹਮਣੇ ਪੰਜਾਹ ਪੰਜ ਸੌ ਮੀਟਰ ਦੀ ਦੂਰੀ ਤੇ ਇੱਕ ਅਸਥਾਈ ਹਸਪਤਾਲ, ਡਾਕਟਰਾਂ ਦੀ ਟੀਮ ਅਤੇ ਹੋਰ ਪ੍ਰਬੰਧਾਂ ਦਾ ਪ੍ਰਬੰਧ ਕੀਤਾ ਹੋਇਆ ਹੈ। ਪੰਜਾਬ ਸਰਕਾਰ ਦੇ ਜਿਹੜੇ ਅਧਿਕਾਰੀ ਨੇ, ਉਹ ਲਗਾਤਾਰ ਕਿਸਾਨਾਂ ਨੂੰ ਮਿਲ ਰਹੇ ਨੇ। ਇਸ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਸੱਤ ਮੰਤਰੀ ਵੀ ਡੱਲੇਵਾਲ ਨੂੰ ਮਿਲੇ ਨੇ। ਉਸ ਸਮੇਂ ਇਸ ਮਾਮਲੇ 'ਚ ਸੁਪਰੀਮ ਕੋਰਟ ਦੁਆਰਾ ਗਠਿਤ ਹਾਈ ਪਾਵਰ ਕਮੇਟੀ ਨੇ ਡੱਲੇਵਾਲ ਨਾਲ ਮੁਲਾਕਾਤ ਕੀਤੀ ਤੇ ਇਸ ਦੌਰਾਨ ਉਹਨਾਂ ਨੇ ਕਿਹਾ ਕਿ ਉਹ ਆਪਣਾ ਮਰਨ ਵਰਤ ਜਾਰੀ ਰੱਖਣ, ਪਰ ਆਪਣਾ ਇਲਾਜ ਕਰਵਾ ਲੈਣ। ਤੇ ਉੱਥੇ ਹੀ ਹੁਣ ਅਠਾਰਾਂ ਤਰੀਕ ਨੂੰ ਜਿਹੜੀ ਕਿ ਮੀਟਿੰਗ ਹੋਵੇਗੀ ਤੇ ਜਿਸ ਤੋਂ ਬਾਅਦ ਸ਼ੰਭੂ ਤੇ ਖਨੌਰੀ ਮੋਰਚਿਆਂ ਤੇ ਚੱਲ ਰਹੇ ਸੰਘਰਸ਼ ਦੇ ਨਾਲ ਆਉਣ ਵਾਲੇ ਦਿਨਾਂ 'ਚ ਸੰਯੁਕਤ ਕਿਸਾਨ ਮੋਰਚਾ ਵੀ ਦਿਖਾਈ ਦੇਵੇਗਾ ਤੇ ਏਕਤਾ ਸੰਬੰਧੀ ਦੋਵੇਂ ਪਾਰਟੀ ਦੀਆਂ ਮੀਟਿੰਗਾਂ ਦਾ ਜਿਹੜਾ ਕਿ ਸਿਲਸਿਲਾ ਜਾਰੀ ਹੈ। ਤੇ ਉੱਥੇ ਹੀ ਸੋਮਵਾਰ ਨੂੰ ਜਿਹੜਾ ਕਿ ਪਟਿਆਲਾ ਦੇ ਪਾਤੜਾਂ 'ਚ ਤਿੰਨ ਹੋਰ ਮੋਰਚਿਆਂ ਦੇ ਆਗੂਆਂ ਦੀ ਇੱਕ ਮੀਟਿੰਗ ਹੋਵੇਗੀ। ਅਗਲੀ ਜਿਹੜੀ ਕਿ ਹੁਣ ਮੀਟਿੰਗ ਅਠਾਰਾਂ ਤਰੀਕ ਨੂੰ ਹੋਵੇਗੀ ਤੇ ਜਿਸ ਤੋਂ ਬਾਅਦ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕੀਤਾ ਜਾਵੇਗਾ। ਤੇ ਉੱਥੇ ਹੀ ਅੱਜ ਹਰਿਆਣਾ ਦੇ ਸੋਨੀਪਤ ਤੋਂ ਕਿਸਾਨਾਂ ਦਾ ਇੱਕ ਸਮੂਹ ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ 'ਚ ਖਨੌਰੀ ਮੋਰਚੇ ਜਾਵੇਗਾ।